ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਾਈ ਇੱਕ ਤੁਹਾਨੂੰ ਆਪਾਂ ਇੱਕ ਵੱਖਰੀ ਤਰ੍ਹਾਂ ਦੀ ਸਟੋਰੀ ਦੱਸਾਂਗੇ, ਜਿਹੜੀ ਕਿ ਪੰਜਾਬ ਦੇ ਇੱਕ ਪਿੰਡ ਦੀ ਆ। ਕਿਵੇਂ ਆਪਾਂ ਇਹਨਾਂ ਨੂੰ ਪ੍ਰਵਾਸੀਆਂ ਨੂੰ ਬਈ ਘਰੇ ਰੱਖ ਲੈਂਦੇ ਹਾਂ, ਕਿਵੇਂ ਇਹ ਆਪਣੀ ਘਰ ਦੀ ਤਬਾਹੀ ਦਾ ਕਾਰਨ ਬਣਦੇ ਨੇ। ਪੰਜਾਬ ਦੇ ਇੱਕ ਪਿੰਡ ਸੀ ਵੀਰੇ, ਜਿੱਥੇ ਪਰਿਵਾਰ ਦੇ ਵਿੱਚ ਦੋ ਕੁੜੀਆਂ ਉਸ ਜੱਟ ਦੇ, ਉਹ ਆਪ ਤੇ ਉਹਦੀ ਘਰ ਵਾਲੀ, ਮੁੰਡਾ ਸਭ ਤੋਂ ਛੋਟਾ ਸੀ। ਉਹ ਪਰਿਵਾਰ ਰਹਿੰਦਾ ਸੀ। ਪਰਿਵਾਰ ਰਹਿਣ ਦੇ ਨਾਲ ਉਹਨਾਂ ਨੇ ਇੱਕ ਭਈਆ ਰੱਖ ਲਿਆ ਛੋਟਾ, ਮਤਲਬ ਕਹਿਣ ਦਾ ਉਹਦੀ ਉਮਰ ਸੀਗੀ ਅੱਠ ਨੌ ਸਾਲ ਦੀ ਜਾਂ ਰੱਖਿਆ। ਰੱਖਣ ਤੋਂ ਬਾਅਦ ਉਹ ਉੱਦਾਂ ਹੀ ਉਹ ਪਲਦਾ ਗਿਆ ਪਰਿਵਾਰ ਦੇ ਵਿੱਚ, ਕੰਮ ਕਾਰ ਸਾਰੇ ਟੱਬਰ ਦੇ ਉਹ ਕਰਦਾ ਗਿਆ। ਜਿਹੜਾ ਉਹਦਾ ਮਾਲਕ ਸੀ, ਜੱਟ ਸੀ, ਯਾਨੀ ਉਹ ਪਰਿਵਾਰ ਦਾ ਲਾਣੇਦਾਰ ਸੀਗਾ, ਉਹ ਵੀ ਬੰਦਾ ਸਿੱਧਾ ਸਿੱਧਾ ਸਾਊ ਬੰਦਾ ਸੀਗਾ। ਜਿਹੜਾ ਉਸ ਜ਼ਿਮੀਂਦਾਰ ਦਾ ਭਾਈ ਸੀਗਾ, ਉਹ ਥੋੜ੍ਹਾ ਜਿਹਾ ਅੜਬ ਸੀਗਾ, ਮਤਲਬ ਅੜਬ ਸੁਭਾਅ ਦਾ ਸੀਗਾ। ਉਹ ਭਈਏ ਨੂੰ ਮਤਲਬ ਵਧੀਆ ਨਹੀਂ ਸੀ ਸਮਝਦਾ, ਜਦ ਕਿ ਉਹ ਜਿਹੜਾ ਪਰਿਵਾਰ ਸੀ ਜੱਟ ਦਾ, ਉਹ ਭਈਏ ਨੂੰ ਬਰਾਬਰ ਦੀ ਆਪਦੇ ਮਤਲਬ ਮੁੰਡੇ ਵਾਂਗੂ ਉਹਦਾ ਪਿਆਰ ਕਰਦੇ ਸੀ, ਉਹਨੂੰ ਕੱਪੜਾ ਲੀੜਾ ਦਿੰਦੇ ਸੀ, ਸਭ ਕੁਛ। ਅਤੇ ਸਮਾਂ ਲੰਘਦਾ ਗਿਆ ਵੀਰੇ। ਉਹ ਸਮਾਂ ਲੰਘਣ ਤੋਂ ਬਾਅਦ ਨਾ ਇੱਕ ਵਾਰ ਉਹ ਭਈਏ ਨੇ ਨਾ ਦੋ ਸੌ ਰੁਪਈਆ ਚੱਕ ਲਿਆ ਕੰਸ ਦੇ ਉੱਤੋਂ। ਦੋ ਸੌ ਰੁਪਈਆ ਕੰਸ ਤੋਂ ਚੱਕਿਆ ਹੋਇਆ ਤਾਂ ਉਹ ਰੌਲਾ ਪੈ ਗਿਆ ਘਰ ਦੇ ਵਿੱਚ ਵੀ ਉਹਨੇ ਚੱਕਿਆ, ਉਹਨੇ ਚੱਕਿਆ। ਗੱਲ ਉਹਦੇ ਜਿਹੜੇ ਚਾਚਾ ਸੀ ਮੁੰਡੇ ਦਾ, ਉਹਦਾ ਭਾਈ ਸੀ ਜਾਣੀ ਜ਼ਿਮੀਂਦਾਰ ਦਾ, ਉਹਨੂੰ ਵੀ ਪਤਾ ਲੱਗ ਗਿਆ। ਬਈ ਉਹਨੇ ਭਈਏ ਨੂੰ ਕੁੱਟਿਆ ਬਹੁਤ, ਉਸੇ ਮਤਲਬ ਘਰ ਦੇ ਅੰਦਰ ਇੰਨਾ ਕੁੱਟਿਆ ਵੀ ਹੱਦੋਂ ਵੱਧ। ਉਹ ਭਈਆ ਗੁੱਸੇ ਨਾਲ ਭਰਿਆ ਹੋਇਆ ਦੂਏ ਤੀਏ ਦਿਨ ਬਾਈ ਉੱਥੋਂ ਚਲੇ ਗਿਆ ਘਰੋਂ। ਜਾਣ ਤੋਂ ਬਾਅਦ ਕੀ ਹੋਇਆ, ਉਹ ਪਰਿਵਾਰ ਦਾ ਨਾ ਜਿਹੜਾ ਮਾਨਸਿਕ ਸੰਤੁਲਨ ਸੀਗਾ ਘਰ ਦੇ ਹਰ ਇੱਕ ਮੈਂਬਰ ਦਾ, ਇੱਕ ਦਾ ਨਹੀਂ, ਹਰ ਇੱਕ ਮੈਂਬਰ ਦਾ, ਉਹਨਾਂ ਦਾ ਹੌਲੀ ਹੌਲੀ ਬਾਈ ਬੁਰਾ ਹਾਲ ਹੋਣ ਲੱਗ ਗਿਆ। ਉਹ ਘਰ ਚੋਂ ਬਾਹਰ ਘੱਟ ਨਿਕਲਣ ਲੱਗ ਗਏ, ਘੱਟ ਨਿਕਲਦੇ ਨਿਕਲਦੇ ਜਮਾਂ ਹੀ ਘਰ ਚੋਂ ਨਿਕਲਣੋਂ ਹਟ ਗਏ। ਨਿਕਲਣੋਂ ਹਟੇ ਹੋਏ ਜਿਹੜੇ ਆਂਢੀ ਗੁਆਂਢੀ ਸੀ, ਉਹ ਵੀ ਕਹਿੰਦੇ ਸੀ ਵੀ ਯਾਰ ਬਾਹਰ ਇਹਨਾਂ ਦਾ ਕੋਈ ਦੀਂਹਦਾ ਨਹੀਂ ਗਾ, ਨਾ ਕੋਈ ਆਉਂਦਾ ਨਾ ਕੋਈ ਜਾਂਦਾ, ਗੇਟ ਅੰਦਰੋਂ ਲੱਗਿਆ ਹੋਇਆ। ਜ਼ਿਮੀਂਦਾਰਾਂ ਦੇ ਵੱਡੇ ਘਰ ਹੁੰਦੇ ਨੇ, ਦੇਖ ਲਾ ਪਿੰਡਾਂ 'ਚੋਂ ਵੱਡਾ ਘਰ ਸੀਗਾ। ਤਾਂ ਜਿਹੜਾ ਉਹਦਾ ਚਾਚਾ ਸੀ, ਜਿਹਨੂੰ ਆਪਾਂ ਕਹਿੰਦੇ ਅੜਬ ਸੀਗਾ, ਉਹ ਉਹਨਾਂ ਦੇ ਘਰੇ ਆਉਂਦਾ ਜਾਂਦਾ ਸੀ। ਉਹਨੇ ਪਹਿਲਾਂ ਡਾਕਟਰ ਨੂੰ ਦਿਖਾਇਆ ਆਪਦੇ ਭਾਈ ਨੂੰ ਵੀ ਇਹਨੂੰ ਕੀ ਹੋ ਗਿਆ, ਦੂਜੇ ਨੂੰ ਉਹਦੀ ਘਰ ਵਾਲੀ ਨੂੰ ਦਿਖਾਇਆ, ਦੋਨੋਂ ਕੁੜੀਆਂ ਅਤੇ ਮੁੰਡਾ, ਸਾਰਾ ਹੀ ਟੱਬਰ। ਹੁਣ ਤੁਹਾਨੂੰ ਕੀ ਦੱਸਾਂ ਵੀ ਇਹੋ ਜਿਹੇ ਹਾਲਾਤ ਹੋ ਗਏ ਉਹਨਾਂ ਦੇ ਬਈ ਉਹ ਜਿਹੜੇ ਆਪਸੀ ਰਿਸ਼ਤੇ ਨੇ ਉਹ ਵੀ ਭੁੱਲ ਗਏ, ਸੰਗ ਸ਼ਰਮ ਭੁੱਲ ਗਏ।
ਜਿਹੜੀ ਰੋਜ਼ ਦੀ ਕਿਰਿਆ ਕਰਦੇ ਹਾਂ ਆਪਾਂ, ਇਨਸਾਨ ਕਰਦਾ ਏ, ਉਹ ਵੀ ਉਹਨਾਂ ਨੂੰ ਮਤਲਬ ਕਰਨ ਦਾ ਪਤਾ ਨਹੀਂ ਲੱਗਾ। ਇੰਨੀ ਉਹਨਾਂ ਦੀ ਜਿਹੜੀ ਮਾਨਸਿਕ ਸੰਤੁਲਨ ਸੀ ਉਹਨਾਂ ਦਾ ਜਿਹੜਾ ਖਰਾਬ ਹੋ ਗਿਆ। ਚਲੋ ਜਿਹੜਾ ਉਹਦਾ ਭਾਈ ਸੀਗਾ, ਉਹਨੇ ਤਾਂ ਫਿਕਰ ਕਰਨਾ ਹੀ ਸੀ ਆਪਣੇ ਭਾਈ ਦਾ। ਉਹ ਉਹਨਾਂ ਦੇ ਉਹਨੂੰ ਕਿਤੇ ਇਹੋ ਜਿਹੇ ਕੋਲ ਲੈ ਗਿਆ ਬੰਦੇ ਕੋਲ, ਪਹਿਲਾਂ ਡਾਕਟਰਾਂ ਕੋਲ ਫਿਰੀ ਗਏ, ਜਦ ਕੁਛ ਬਣਿਆ ਨਾ, ਛੇ ਮਹੀਨੇ ਉਹ ਅਲਝੀ ਗਏ ਮਿੱਤਰਾ। ਉਹ ਲੈ ਕੇ ਵਿਚਾਰਾ ਫਿਰੀ ਗਿਆ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਫਿਰ ਕਿਸੇ ਨੇ ਦੱਸਿਆ ਵੀ ਬਾਈ ਜਿਹੜੇ ਆਹ ਕਰਦੇ ਕਰਾਉਂਦੇ ਨੇ, ਇਹਨਾਂ ਵਾਲਾ ਵੀ ਚੱਕਰ ਤੁਸੀਂ ਦੇਖ ਲਓ ਵੀ ਕਿਤੇ ਕੋਈ ਇਹੋ ਜਿਹੀ ਗੱਲ ਨਾ ਹੋਵੇ ਕਰਨੇ ਕਰਾਉਣੇ ਵਾਲੀ। ਫਿਰ ਉਹ ਮਲੇਰਕੋਟਲੇ ਲੈ ਗਏ, ਉਹਨੂੰ ਲੈ ਗਏ ਆਪਦੇ ਭਾਈ ਨੂੰ, ਪਰਿਵਾਰ ਨੂੰ। ਕਿਸੇ ਆਪਾਂ ਕਹਿ ਲਾਂਗੇ ਉਹਨੂੰ ਵੀ ਬਾਬੇ ਨੂੰ, ਤੰਤਰ ਮੰਤਰ ਵਾਲੇ ਕੋਲ ਲੈ ਗਏ। ਉਹਨੇ ਮਿੱਤਰਾ ਫਿਰ ਜੋ ਗੱਲ ਦੱਸੀ ਬਹੁਤ ਹੈਰਾਨੀਜਨਕ ਸੀ। ਉਹ ਕਹਿੰਦਾ ਵੀ ਜਿਹੜਾ ਭਈਆ ਤੁਸੀਂ ਕੁੱਟ ਕੇ ਕੱਢਿਆ ਬਈ ਉਹ ਕਾਲਾ ਇਲਮ ਜਾਣਦਾ ਸੀ, ਵੀ ਉਹ ਜਾਂਦਾ ਹੋਇਆ ਇਸ ਘਰ ਦੇ ਮੈਂਬਰਾਂ ਤੇ ਕਾਲੇ ਇਲਮ ਦਾ ਜਿਹੜਾ ਵਾਰ ਸੀ ਉਹ ਕਰ ਗਿਆ। ਉਹ ਕਹਿੰਦਾ ਫਿਰ ਬਾਬਾ ਜੀ ਇਹਦਾ ਹੱਲ ਵੀ ਇਹਦਾ ਹੱਲ ਤਾਂ ਕੋਈ ਕੱਢੋ, ਵੀ ਕੁੜੀਆਂ ਨੇ ਦੇਖ ਲਾ, ਬੱਚਾ ਹੈ ਛੋਟਾ, ਬਈ ਇਹਨਾਂ ਦਾ ਤਾਂ ਬੁਰਾ ਹਾਲ ਹੋਇਆ ਪਿਆ। ਉਹ ਕਹਿੰਦਾ ਵੀ ਉਹ ਇਹੋ ਜਿਹਾ ਮਤਲਬ ਇਲਮ ਕਰਕੇ ਗਿਆ, ਪੜ੍ਹ ਕੇ ਗਿਆ ਵੀ ਇਹਦਾ ਹੱਲ ਉਹੀ ਕਰ ਸਕਦਾ ਜਾਂ ਫਿਰ ਉਹ ਤੋਂ ਕੋਈ ਉੱਪਰ ਸ਼ਕਤੀ ਵਾਲਾ ਬੰਦਾ, ਵੀ ਮੈਂ ਇਹੋ ਜਿਹੇ ਕਿਸੇ ਨੂੰ ਜਾਣਦਾ ਨਹੀਂ, ਵੀ ਤੁਸੀਂ ਇੱਦਾਂ ਕਰੋ, ਤੁਸੀਂ ਭਈਏ ਨੂੰ ਹੀ ਲੱਭੋ ਜਿਵੇਂ ਮਰਜ਼ੀ ਜਿੱਥੇ ਹੈਗਾ। ਚਲੋ ਉਹਦੇ ਦੋਸਤਾਂ ਦਾਸਤਾਂ ਤੋਂ ਪਤਾ ਕਰਕੇ ਜਿਹੜਾ ਉਹਦਾ ਬ੍ਰਦਰ ਸੀਗਾ, ਭਾਈ ਸੀਗਾ ਜ਼ਿਮੀਂਦਾਰ ਦਾ, ਉਹ ਪਹੁੰਚ ਗਏ ਭਈਏ ਦੇ ਪਿੰਡ ਬਿਹਾਰ। ਬਿਹਾਰ ਪਹੁੰਚ ਕੇ ਉਹਨਾਂ ਨੇ ਪਤਾ ਕਰਿਆ ਤਾਂ ਉਹ ਭਈਆ ਮਿਲ ਗਿਆ। ਉਹਨਾਂ ਨੇ ਭਈਏ ਨੂੰ, ਉਹ ਬਾਬੇ ਨੇ ਦੱਸਿਆ ਸੀ, ਕਹਿੰਦਾ ਵੀ ਉਹਦੇ ਨਾਲ ਤੁਸੀਂ ਗੁੱਸੇ 'ਚ ਨਹੀਂ ਕੋਈ ਗੱਲ ਕਰਨੀ, ਉਹਨੂੰ ਵਡਿਆ ਕੇ ਉਰੇ ਲੈ ਆਉਣਾ, ਵੀ ਫਿਰ ਮੈਂ ਆਊਂਗਾ ਘਰੇ, ਮੈਂ ਉਹਨੂੰ ਆਪੇ ਉਹਦੇ ਨਾਲ ਗੱਲਬਾਤ ਕਰ ਲੂੰਗਾ। ਚਲੋ ਜੀ ਉਹ ਵਡਿਆ ਕੇ ਉਹਨੂੰ ਨਾ ਆਪਦੇ ਨਾਲ ਲੈ ਆਏ, ਉੱਥੇ ਘਰੇ ਲੈ ਆਏ। ਚਲ ਪਿੰਡ ਦਾ ਨਾਂ ਤਾਂ ਆਪਾਂ ਕਾਹਨੂੰ ਲੈਣਾ। ਘਰੇ ਬਹੁਤ ਔਖਾ ਜਾਣੀ ਮੰਨਿਆ ਉਹ, ਕਿਵੇਂ ਨਾ ਕਿਵੇਂ ਉਹਨਾਂ ਨੇ ਮਿੰਨਤ ਤਰਲਾ ਕਰਕੇ ਉਹ ਲੈ ਆਏ ਉਹਨੂੰ। ਲਿਆ ਕੇ ਉਹਨਾਂ ਨੇ, ਉਹ ਬਾਬਾ ਆਇਆ ਸੀ ਤੇ ਬਾਬੇ ਨੂੰ ਵੀ ਪਤਾ ਨਹੀਂ ਵੀ ਆਹ ਦਿਨ ਆਉਣਾ। ਉਹਨਾਂ ਨੇ ਬਾਬੇ ਨੇ ਗੱਲ ਕਰੀ, ਕਹਿੰਦਾ ਵੀ ਗਲਤੀ ਹੋ ਗਈ ਇਹਨੂੰ। ਉਹ ਕਹਿੰਦਾ ਵੀ ਇਹ ਬੰਦਾ ਹੈ ਜਿਹੜਾ ਇਹ ਗਲਤੀ ਮੰਨੇ ਮੇਰੇ ਤੋਂ, ਤਾਂ ਮੈਂ ਇਲਾਜ ਕਰੂੰਗਾ। ਫਿਰ ਭਾਈ ਜਿਹੜਾ ਉਹਦਾ ਚਾਚਾ ਸੀ ਉਸ ਪਰਿਵਾਰ ਦਾ, ਜੱਟ ਦਾ ਜ਼ਿਮੀਂਦਾਰ ਦਾ ਭਰਾ ਸੀ, ਉਹਨੇ ਗਲਤੀ ਮੰਨੀ ਭਈਏ ਤੋਂ, ਤਾਂ ਭਈਆ ਜਿਹੜਾ ਕਾਲਾ ਇਲਮ ਦਾ ਅਸਰ ਸੀਗਾ ਉਹ ਉਹਨੇ ਚੱਕਿਆ, ਦੂਰ ਕੀਤਾ, ਤਾਂ ਉਹ ਪਰਿਵਾਰ ਦਾ ਜਿਹੜਾ ਭਲਾ ਹੋਣਾ ਸ਼ੁਰੂ ਹੋਇਆ। ਹੌਲੀ ਹੌਲੀ ਦਿਨ ਪੈਂਦੇ ਪੈਂਦੇ ਉਹ ਪਰਿਵਾਰ ਠੀਕ ਹੋ ਗਿਆ। ਭਈਆ ਤਾਂ ਮੁੜ ਗਿਆ, ਜਾਣੀ ਕਾਲਾ ਇਲਮ ਦਾ ਅਸਰ ਚੱਕ ਕੇ।
ਪਰ ਮੈਂ ਦੱਸਣਾ ਚਾਹੁੰਦਾ ਬਾਈ, ਜਿਹੜਾ ਹੱਦ ਤੋਂ ਵੱਧ ਆ ਕਿਸੇ 'ਤੇ ਇਤਬਾਰ ਆ, ਉਹ ਵੀ ਨਹੀਂ ਕਰਨਾ ਚਾਹੀਦਾ। ਜਿਹੜਾ ਓਪਰਾ ਬੰਦਾ, ਉਹਨੂੰ ਤਾਂ ਓਪਰੇ ਨਾਲ ਓਪਰੇ ਵਾਂਗੂ ਹੀ ਸਮਝਣਾ ਚਾਹੀਦਾ, ਨਾ ਕਿ ਘਰ ਵਾਂਗੂ, ਕਿਉਂਕਿ ਕਿਸੇ ਦੇ ਮਨ ਦਾ ਆਪਾਂ ਨੂੰ ਪਤਾ ਨਹੀਂ ਕਦੋਂ ਕਿਸੇ ਦੇ ਮਨ ਦੇ ਵਿੱਚ ਬਦੀ ਉੱਠ ਖੜ੍ਹੇ, ਆਪਾਂ ਨੂੰ ਇਹਦਾ ਕੋਈ ਪਤਾ ਨਹੀਂ ਲੱਗਣਾ। ਸੋ ਇਸ ਤਰ੍ਹਾਂ ਦੀ ਕਹਾਣੀ ਕਦੇ ਫਿਰ ਹੋਰ ਲੈ ਕੇ ਹਾਜ਼ਰ ਹੋਵਾਂਗੇ। ਜੈ ਹਿੰਦ।